ਅਕਾਲਪੁਰਖ ਵਾਹਿਗੁਰੂ ਪਰਮਾਤਮਾ ਜਰੂਰ ਕਿਰਪਾ ਕਰੇਗਾ ਅਸੀਂ ਇਮਾਨਦਾਰੀ ਨਾਲ ਸੇਵਾ ਕਰੀਆ ਅੱਗੇ ਵੀ ਇਮਾਨਦਾਰੀ ਨਾਲ ਕਰਾਂਗੇ ਇਸ ਕਰਕੇ ਗੁਰੂ ਸਾਹਿਬ ਦਾ ਅਸ਼ੀਰਵਾਦ ਜਰੂਰ ਸਾਨੂੰ ਮਿਲੂਗਾ ਆਪਾਂ ਇਹ ਇਹ ਲੋਕ ਸਭਾ ਹਲਕੇ ਦੀ ਜਿੱਤ ਪ੍ਰਾਪਤ ਕਰਕੇ ਲੋਕਾਂ ਦੀ ਨੀਸਵਾਰਥ ਸੇਵਾ ਕਰਾਂਗੇ ਕੰਮ ਹੋਏਗਾ ਮੇਨ ਮਕਸਦ ਤੁਹਾਡਾ ਅਹਿਮ ਮਸਲੇ ਵਾਸਤੇ ਸਾਰੇ ਇਕੱਠੇ ਹੋਏ ਮੇਨ ਮਕਸਦ ਤਾਂ ਜੀ ਪੰਜਾਬ ਦੇ ਹੱਕਾਂ ਦੀ ਲੜਾਈ ਆ ਪੰਜਾਬ ਦੀ ਡਿਵੈਲਪਮੈਂਟ ਆ ਲੋਕ ਸਭਾ ਹਲਕਾ ਪਟਿਆਲੇ ਦਾ ਵਿਕਾਸ ਆ ਲੋਕ ਸਭਾ ਅੰਦਰ ਠੱਗਰ ਦੀ ਪ੍ਰੋਬਲਮ ਸੋਲਵ ਕਰਨੀ ਆ ਹੜ੍ਹਾਂ ਤੋਂ ਬਚਾਉਣਾ ਆ ਪੋਲੂਸ਼ਨ ਤੋਂ ਬਚਾਉਣਾ ਆ ਫਿਰ ਰੇਲਵੇ ਟ੍ਰੈਕ ਬਣਾਉਣੀਆਂ ਸੜਕ ਬਣਾਉਣੀਆਂ ਸਰਹੰਦਰ ਰੋਡ ਹੋਰ ਬਹੁਤ ਸਾਰੇ ਜਿਹੜੇ ਕਿਸਾਨਾਂ ਦੇ ਮਸਲੇ ਆ ਮਜ਼ਦੂਰਾਂ ਦੇ ਮਸਲੇ ਆ ਵਪਾਰੀਆਂ ਦੇ ਮਸਲੇ ਆ ਹਰ ਵਰਗ ਦੇ ਕਰਮਚਾਰੀਆਂ ਦੇ ਮਸਲੇ ਆ ਸੋ ਇਹ ਸਾਰੇ ਮਸਲੇ ਲੋਕ ਸਭਾ ਦੇ ਅੰਦਰ ਪੂਰੀ ਤਰ੍ਹਾਂ ਝੱਕਾਂਗੇ ਔਰ ਪੰਜਾਬ ਦੇ ਹੱਕਾਂ ਦੀ ਲੜਾਈ ਡਟ ਕੇ ਲੜਾਂਗੇ ਇਕੱਠੇ ਹੋ ਕੇ ਕੰਮ ਕਰਦੇ ਆ ਤਾਂ ਫਿਰ ਉਹ 10 ਤਰੀਕ ਨੂੰ ਕਰਾਂਗੇ 10:30 ਸਮਾਹਤਾਈ ਬੇਨਤੀ ਕਰੂੰਗਾ ਕਿ ਸਾਨੂੰ ਹੋਇਆ ਨਾ ਸਰਕਾਰ ਹੋਇਆ ਹੋਰ ਜੋ ਚੇਤਾਵਨੀ ਦਿੱਤੀ ਸੀ 2 ਦਿਨ ਉਹ ਵੀ ਗੱਲ ਪੂਰੀ ਹੋ ਚਾਰੀ ਹੈ ਤਾਂ ਲੱਗਦਾ ਦੋਨੇ ਹੀ ਸਰਕਾਰਾਂ ਆਮ ਆਦਮੀ ਪਾਰਟੀ ਵੀ ਭਾਜੀ ਬੀਜੇਪੀ ਵੀ ਦੋਨੇ ਹੀ ਕਿਸਾਨ ਵਿਰੋਧੀ ਸਰਕਾਰਾਂ ਆ ਦੋਨਾਂ ਨੇ ਕਿਸਾਨਾਂ ਨਾਲ ਧੋਖਾ ਕਰਿਆ ਕਮਿਟਮੈਂਟਾਂ ਕਰਕੇ ਇਵਨ ਕਾਂਗਰਸ ਨੇ ਵੀ ਕਾਂਗਰਸ ਨੇ ਕਿਹਾ ਤਾਂ ਸਾਰਾ ਕਰਜ਼ਾ ਮਾਫ ਕਰ ਦਾਂਗੇ ਮੁੜ ਕੇ ਮੁਕਰ ਗਏ ਜਿਹੜੀ ਆਪ ਆਂਦੀ ਪਾਰਟੀ ਉਹਨੇ ਕਿਹਾ ਤਾਂ 15 ਮਿੰਟ ਚ ਐਮਐਸਪੀ ਦੇ ਦਾਂਗੇ ਉਤੋਂ ਮੁਕਰ ਗਏ ਇਹਨਾਂ ਨੇ ਤਾਂ ਜੇ ਦੂਸਰੀ ਸਟੇਟ ਚ ਆ ਕੇ ਗੋਲੀਆਂ ਮਾਰ ਕੇ ਕਿਸਾਨ ਨੂੰ ਮਾਰ ਦਿਆ ਉਦੇ ਤੇ ਕੋਈ ਕਾਰਵਾਈ ਨਹੀਂ ਕਰੀ ਸੋ ਕਿਸਾਨ ਨਾਲ ਧੱਕਾ ਮੁਕੀ ਹੋ ਕੇ ਡੈਥ ਹੋਈ ਆ ਉਦੇ ਤੇ ਕਾਰਵਾਈ ਹੋਣੀ ਚਾਹੀਦੀ ਆ ਕਿਸਾਨਾਂ ਨੂੰ ਇਨਸਾਨ ਮਿਲਣਾ ਚਾਹੀਦਾ ਹੈ ਪਰਮਾਤਮਾ ਦੀ ਕਿਰਪਾ ਨਾਲ ਮੈਂ ਤਾਂ ਆਪਣੀ ਕਾਰਗੁਜ਼ਾਰੀ ਦੇ ਆਧਾਰ ਤੇ ਇੱਥੇ ਤੱਕ ਪਹੁੰਚਿਆ ਮੇਰਾ ਕਿਰਦਾਰ ਤੇ ਮੇਰੀ ਕਾਰਗੁਜ਼ਾਰੀ ਦੇਖ ਕੇ ਲੋਕ ਫੈਸਲੇ ਕਰ ਲੈਂਦੇ ਕਰਮਾ ਜੀ ਡਾਕਟਰ ਬਲਬੀਰ ਦਾ ਕਹਿਣਾ ਹੈ ਕਿ ਸੁਖਵੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਨਹੀਂ ਬਾਦਲ ਬਚਾਓ ਯਾਤਰਾ ਕਰ ਰਹੇ ਨੇ ਕੱਲ ਦਾ ਬਿਆਨ ਉਹਨਾਂ ਬਲਬੀਰ ਸਿੰਘ ਨੂੰ ਪੁੱਛ ਲਿਆ ਵੀ ਆਪਣੇ ਮੈਕਮੇ ਚ ਕਦੀ ਕਿੱਟ ਲਾਈ ਆ ਸਵਾਏ ਆਪਣੇ ਘਰ ਭਰਨ ਤੋਂ ਜਿਹੜਾ ਵਿਅਕਤੀ ਆਪਣੇ 24 ਪਿੰਡਾਂ ਦੇ ਕਿਸਾਨਾਂ ਨੂੰ ਇਨਸਾਫ ਨਹੀਂ ਦੇ ਸਕਿਆ ਉਹਨਾਂ ਕਿਸਾਨਾਂ ਨੇ ਬਾਈਕਾਟ ਕਰਿਆ ਉਸ ਸੁਖਵੀਰ ਬਾਦਲ ਤੇ ਫਿੰਗਰ ਰੇਜ ਕਰਦਾ ਇਹ ਸੁਖਵੀਰ ਬਾਦਲ ਆ ਜਿਨੇ ਪੰਜਾਬ ਦੀਆਂ ਸਾੜੀਆਂ ਸੜਕਾਂ ਬਣਾਈਆਂ 에어ਪੋਰਟ ਬਣਾਏ ਥਰਮਲ ਪਲਾਂਟ ਬਣਾਏ ਸਕੂਲ ਬਣਾਏ ਕਾਲਜ ਬਣਾਏ ਹਸਪੀਟਲ ਬਣਾਏ ਆਈਟੀ ਸਿਟੀ ਬਣਾਈ ਮੈਡੀ ਸਿਟੀ ਬਣਾਈ ਐਜੂਕੇਸ਼ਨ ਸਿਟੀ ਬਣਾਈ ਬਲਬੀਰ ਸਿੰਘ ਨੂੰ ਤਾਂ ਇੱਕ ਪੰਚ ਦੀ ਕਾਇਮियत ਹੁੰਦੀ ਆ ਉਹ ਵੀ ਨਹੀਂ ਪਤਾ ਇਹ ਤਾਂ ਪ੍ਰਮਾਤਮਾ ਦਾ ਇੱਕ ਝੋਲਾ ਸੀਗਾ ਹਵਾ ਬੱਬਲ ਬਲਾਸਟ ਹੋ ਗਿਆ ਤੁਸੀਂ ਦੇਖਿਓ ਜਮਾਨਤ ਜਬਤ ਹੋਣੀ ਹੈ ਜੀ ਸਾਡੀ ਆਪਾਂ ਗੰਦਾਵਾ ਦਾ ਪਿਆਰ ਹੈ ਸਰਕਾਰ ਕੀਤਾ ਚੱਲ ਰਿਹਾ ਹੈ ਕਾਫੀ ਵਿਰੋਧ ਹੋ ਰਿਹਾ ਜੀ ਨਾ ਲਗਾਤਾਰ ਗੰਦਾਵਾ ਪਿਆਰ ਹੈ ਜਿਹੜਾ ਬੱਚੇ ਤੋਂ ਮੈਂ 27000 ਵੋਟਾਂ ਤੋਂ ਜਿੱਤੇ ਸੀ ਬਲਬੀਰ ਸਿੰਘ 50000 ਪਲੱਸ ਵੋਟਾਂ ਤੋਂ ਜਿੱਤਿਆ ਬਲਬੀਰ ਸਿੰਘ ਦੀ ਜਮਾਨਤ ਬਚਾਦੇ ਡੇਰਾ ਬਸੀ ਤੋਂ ਬਹੁਤ ਵੱਡੀ ਗੱਲ ਹੋਊਗੀ ਆਪਣੇ ਪਿੰਡ ਤੋਂ ਹੀ ਜਿਤਾਦ ਨਹੀਂ ਕਹਦੇ ਨਾਲੇ 300 ਵੋਟਾਂ ਬਾਕਰਪੁਰ ਦੀ ਤਾਂ ਹੀ ਪਤਾ ਲੱਗ ਜਾਊਗਾ ਆਮ ਆਦਮੀ ਪਾਰਟੀ ਦਾ ਵਿਰੋਧ ਮਤ ਹੋ ਰਿਹਾ ਜੀ ਲਗਾਤਾਰ ਦੇਖਿਆ ਜਾ ਰਿਹਾ ਮੁੱਖ ਮੰਤਰੀ ਦੀ ਮੂਵਰੀਓਸ ਦੀਆਂ ਨੇ ਜਿੱਤੇ ਮੁੱਖ ਮੰਤਰੀ ਮਾਰਾ ਰਿਹਾ ਜਾ ਰਿਹਾ ਤੇ ਆਮ ਆਦਮੀ ਪਾਰਟੀ ਦਾ ਬੂਥ ਨਹੀਂ ਲੱਗਣਾ ਕਿਉਂਕਿ ਓਵਰ ਕਮਿਟਮੈਂਟ ਆ ਬਹੁਤ ਕਰ ਲੀਆਂ ਵਾਦਾ ਇੱਕ ਵੀ ਪੂਰਾ ਨਹੀਂ ਕਰਿਆ ਕ੍ਰਾਪਸ਼ਨ ਦਾ ਰਾਜ ਆ ਐਡਮਿਨਿਸਟ੍ਰੇਸ਼ਨ ਫੇਰ ਨਾਲ ਰੋਜ਼ ਕਤਲ ਹੋ ਰਹੇ ਆ ਡਕੈਤੀਆਂ ਹੋ ਰਹੀਆਂ ਸੋ ਲੋਕ ਤੰਗ ਹੈਗੇ ਥੈਂਕ ਯੂ ਯਾਰ ਇੱਕ ਮਿੰਟ ਹੋਣ ਕਰ ਲਿਓ ਅੱਜ ਲੋਕ ਸਭਾ ਹਰਕਾ ਪਟਿਆਲਾ ਦਾ ਵਿਦੇਵਤ ਦਫਤਰ ਜਿਹੜਾ ਪਟਿਆਲਾ ਚ ਖੋਲਦਿਆ ਇਥੋਂ ਹੁਣ ਸਾਰੇ ਪਟਿਆਲਾ ਲੋਕ ਸਭਾ ਦੀ ਕੈਂਪੇਨ ਜਿਹੜੀ ਉਹ ਸਟਾਰਟ ਹੋਣੀ ਆ ਔਰ ਪਿਛਲੇ 10 15 ਦਿਨਾਂ ਚ ਮੈਂ ਤਕਰੀਬਨ ਸਾਰੇ ਹਲਕਿਆਂ ਦਾ ਇੱਕ ਇੱਕ ਚੱਕਰ ਕੰਪਲੀਟ ਕਰ ਲਿਆ ਪ੍ਰਮਾਤਮਾ ਦੀ ਕਿਰਪਾ ਨਾਲ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਨਾਲ ਬਹੁਤ ਰਿਸਪੌਂਸ ਮਿਲ ਰਿਹਾ ਸਾਡੀ ਸਟਰੈਂਥ ਸਾਡੇ ਵਰਕਰ ਸਾਡੇ 9 ਦੇ 9 ਹਲਕਿਆਂ ਦੇ ਲੀਡਰ ਜਦਕਿ ਦੂਸਰਿਆਂ ਦੀ ਜਿਹੜੇ ਹਾਰ ਦਾ ਕਾਰਨ ਆ ਉਹਨਾਂ ਪਾਰਟੀਆਂ ਦੇ ਲੀਡਰ ਹੀ ਬਣਨਗੇ ਕਿਉਂਕਿ ਬਾਹਰ ਤੋਂ ਲਿਆਣ ਕੇ ਸਿਰ ਤੇ ਬਿਠਾਏ ਗਏ ਆ ਚਾਹੇ ਉਹ ਭਾਜਪਾ ਆ ਚਾਹੇ ਕਾਂਗਰਸ ਆ ਅੱਜ ਕਾਂਗਰਸ ਕਾਂਗਰਸੀ ਨੂੰ ਹਰਾ ਰਹੇ ਆ ਭਾਜਪਾ ਵਾਲੇ ਭਾਜਪਾ ਨੂੰ ਹਰਾ ਰਹੇ ਆ ਇਹ ਪਰਮਾਤਮਾ ਦੀ ਅਕਾਲ ਪੁਰਖ ਵੈਗਰੂ ਦੀ ਬਖਸ਼ਿਸ਼ ਆ ਕਿ ਪੰਜਾਬੀਆਂ ਦੀ ਕੋਈ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ ਵਾਸਤੇ ਜਿਹੜੇ ਸਾਡੇ ਵਰਕਰ ਤੇ ਲੀਡਰ ਪੱਬਾਂ ਭਾਰ ਹੋਏ ਬੈਠੇ ਆ ਆਪਾਂ ਇਲੈਕਸ਼ਨ ਬੜੇ ਵੱਡੇ ਮਾਰਜਨ ਨਾਲ ਜਿੱਤਾਂ ਰਖੜਾ ਸਾਹਿਬ ਕਰੇ ਨਾਨਾ ਸ਼ਰਮਾ ਸਾਹਿਬ ਸਵਾਲ ਹੈ ਐਨਕ ਸ਼ਰਮਾ ਸਾਹਿਬ ਡਾਕਟਰ ਗਾਂਧੀ ਕੰਦੇਲੇ ਰੱਖੋ ਕੋਲ ਵਿੱਚ ਕਰਨ ਜਿਹੜੇ ਤੁਸੀਂ ਚਾਹੀਏ ਲੋ ਉਹ ਬਾਹਰੋਂ ਲੈ ਕੇ ਆ ਕੇ ਜੇ ਨੇ ਕਹਿੰਦੇ ਅਕਾਲੀ ਦਲ ਨੂੰ ਕੋਈ ਉਮੀਦਵਾਰ ਨਹੀਂ ਮਿਲਿਆ ਉਹ ਦੇ ਪਰਹਾਰ ਜਾ ਉਸ ਤੋਂ ਬਾਅਦ ਕੀ ਕਰ ਰਹੇ ਹੋ ਕੱਲ ਵੀ ਜਿਹੜਾ ਖਾਸ ਤੌਰ ਤੇ 1930 ਸਾਲ ਪਹਿਲਾਂ 1992 ਚ ਮੈਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਿਆ ਮੈਂ ਸਰਪੰਚ ਰਿਹਾ ਦੋ ਵਾਰੀ ਕੌਂਸਲ ਪ੍ਰਧਾਨ ਬਣਿਆ ਮਨਿਸਟਰ ਬਣਿਆ ਐਮ ਐਲ ਏ ਬਣਿਆ ਗਾਂਧੀ ਸਾਹਿਬ ਨੂੰ ਗਾਂਧੀ ਸਾਹਿਬ ਨੂੰ ਤੇ ਬਲਬੀਰ ਸਿੰਘ ਨੂੰ ਇਹ ਵੀ ਨਹੀਂ ਪਤਾ ਕਿ ਡੇਰਾਬਸੀ ਹਲਕਾ ਜਿਹੜਾ ਲੋਕ ਸਭਾ ਹਲਕੇ ਪਟਿਆਲੇ ਦਾ ਹਿੱਸਾ ਆ ਦੱਸੋ ਕਿਸ ਤਰ੍ਹਾਂ ਇਲੈਕਸ਼ਨ ਜਿੱਤ ਜਾਣ ਲੇਗੇ ਉਹਨਾਂ ਨੂੰ ਪਤਾ ਨਹੀਂ ਵੀ ਲੋਕ ਸਭਾ ਹਲਕਾ ਡੇਰਾਬਸੀ ਹਲਕੇ ਦਾ ਪਾਰਟ ਆ ਔਰ ਮੈਂ ਡੇਰਾਬਸੀ ਚ ਮੇਰੇ ਤਿੰਨ ਚਾਰ ਪੁਸਤਾ ਤੋਂ ਖਾਨਦਾਨ ਤੋਂ ਉੱਥੇ ਹੀ ਮੈਂ ਪੈਦਾ ਹੋਇਆ ਉੱਥੇ ਹੀ ਵੱਡਾ ਹੋਇਆ ਉੱਥੇ ਹੀ ਅੱਜ ਤੱਕ ਪਹੁੰਚਿਆ ਸ਼੍ਰੋਮਣੀ ਅਕਾਲੀ ਦਲ ਦੇ ਖਿਦਾਨ ਚੋਣ ਕੱਲ ਜਿਹੜੇ ਚੰਡੇ ਗੱਡੇ ਉਮੀਦਵਾਰ ਨੇ ਪਾਰਟੀ ਛੱਡੀ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਫੰਡਿੰਗ ਨਹੀਂ ਹੋ ਰਹੀ ਸੀ ਮਿਸ ਸੁਖਵੀਰ ਬਾਦਲ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਇਸ ਕਰਕੇ ਯਾਰ ਫੰਡਿੰਗ ਹੋਣਾ ਨਾ ਹੋਣਾ ਇਹ ਡਿਫਰੈਂਟ ਗੱਲ ਆ ਜਿੰਨੇ ਵੀ ਕੈਂਡੀਡੇਟ ਲੜ ਰਹੇ ਆ ਸਾਡੇ ਤਾਂ ਸਾਰੇ ਵਰਕਰ ਕੰਪੇਨ ਚੱਲ ਰਹੇ ਆ ਸ਼੍ਰੋਮਣੀ ਅਕਾਲੀ ਦਲ ਦਾ ਹਰ ਵਰਕਰ ਇਸ ਕੰਪੇਨ 'ਚ ਹਿੱਸਾ ਪਾਉਂਦਾ ਆ ਹਰ ਵਰਕਰ ਲੜਾਈ ਲੜਦਾ ਹੈਗਾ ਮੈਨੂੰ ਪਤਾ ਨਹੀਂ ਲੱਗਿਆ ਵੀ ਕੀ ਕਾਰਨ ਹੋਏ ਆ ਪਰ ਕੁਝ ਹੋ ਸਕਦਾ ਤੁਹਾਨੂੰ ਪਤਾ ਹੀ ਅੱਜਕੱਲ ਬੀਜੇਪੀ ਵਾਲਿਆਂ ਦਾ ਕਿਸੇ ਨੂੰ ਏਡੀ ਦਾ ਡਰ ਦਿਖਾਉਂਦੇ ਆ ਕੋਈ ਵਿਜਲੈਂਸ ਦਾ ਦਿਖਾਂਦਾ ਕੋਈ ਪੈਸਿਆਂ ਵਾਲਾ ਚੱਕਰ ਵੀ ਚਲਾ ਦਿੰਦਾ ਹੈਗਾ ਸਰ ਜੀ ਸਰ ਜੀ